ਹਾਂ ਬਈ, ਕੀ ਹਾਲ ਚਾਲ ਨੇ ਸਭ ਦੇ? ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪਹਿਲਾਂ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਨੇ, ਆਪਣੀ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਕਰਦੇ ਨੇ। ਵੀਰੇ, ਜਿਹੜੀ ਤੁਸੀਂ ਆ ਗੱਡੀ ਦੇਖ ਰਹੇ ਹੋ ਟਾਟਾ ਸਾਇਰਾ ਬਾਈ, ਇਹ ਪਹਿਲਾਂ ਬਾਈ ਦੋ ਹਜ਼ਾਰ ਦੋ ਦੇ ਵਿੱਚ ਆਉਂਦੀ ਸੀ, ਉਦੋਂ ਬਾਅਦ ਦੇ ਵਿੱਚ ਇਹ ਬੰਦ ਹੋ ਗਈ। ਇਹਦੀਆਂ ਬਾਈ ਕਾਫੀ ਵੀਡੀਓ ਇੰਸਟਾਗ੍ਰਾਮ ਤੇ ਵਾਇਰਲ, YouTube ਦੇ ਉੱਤੇ ਚੱਲ ਰਹੀਆਂ ਨੇ। ਆਪਾਂ ਸੋਚਿਆ ਵੀ ਆਪਾਂ ਬਾਈ ਗੱਡੀ ਜਾ ਕੇ ਦੇਖ ਕੇ ਆਉਣਾ ਵੀ ਇਹ 'ਚ ਕੀ ਖਾਸ ਆ ਬਾਈ। ਖਾਸੀਅਤ ਬਾਈ ਇਹਦੇ ਵਿੱਚ ਇਹੀ ਆ ਵੀ ਜਾਇਜ਼ ਜਿਹਾ ਰੇਟ ਆ, ਕੋਈ ਜ਼ਿਆਦਾ ਨਹੀਂ। ਜਿੰਨੇ ਬਾਈ ਵੱਡੀ ਪੰਜਾਹ ਸੱਠ ਲੱਖ ਵਾਲੀ ਗੱਡੀ ਦੇ ਵਿੱਚ ਫੀਚਰ ਆਉਂਦੇ ਨੇ, ਉਹ ਸਾਰੇ ਬਾਈ ਇਹਦੇ ਵਿੱਚ ਅਵੇਲੇਬਲ ਹੈਗੇ ਨੇ। ਦੇਖ ਸਕਦੇ ਹੋ ਬਾਈ ਤੁਸੀਂ ਵੀਡੀਓ ਦੇ ਵਿੱਚ ਨਾਲ ਨਾਲ। ਆਜੋ, ਤੁਹਾਨੂੰ ਦਿਖਾਉਣੇ ਆ ਸਾਰਾ ਇੰਟੀਰੀਅਰ ਵਗੈਰਾ ਬਾਈ। ਵੈਸੇ ਗੱਡੀ ਵੀ ਉੱਚੀ ਆ, ਬਾਕੀ ਬਾਈ ਸੋਹਣੀ ਵੀ ਬਣਾਈ ਹੋਈ ਆ। ਤੇ ਬੁਕਿੰਗ ਬਾਈ ਦੀ ਸਟਾਰਟਿੰਗ ਸਟਾਰਟ ਹੋ ਗਈ। ਆਜੋ ਬਾਈ ਦੇਖੀਏ ਗੱਡੀ ਦਾ ਸਾਰਾ ਬੈਕ ਇੰਟੀਰੀਅਰ। ਦੇਖੋ, ਸਨਰੂਫ ਵਗੈਰਾ ਸਾਰਾ ਕੁਝ ਪੂਰਾ ਘੈਂਟ ਲੱਗਿਆ ਹੈ ਬਾਈ। ਸੀਟਾਂ ਸੂਟਾਂ ਬਈ ਪੂਰੀਆਂ ਐਨ ਘੈਂਟ ਨੇ, ਪੂਰਾ ਬਾਈ ਗੱਲਬਾਤ ਐਂਡ ਹੈ। ਤੇ ਦੇਖ ਸਕਦੇ ਹੋ ਤੁਸੀਂ ਨਾਲ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੇ। ਸਾਰਿਆਂ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਜਿਹੜੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ ਬਾਈ।
ਨਹੀਂ, ਉਹ ਨਹੀਂ ਹੈਗੀ ਆ ਵਾਲੀ।